ਕਈ ਵਾਰ ਇਨਸਾਨ ਕਈ ਵਾਰ ਇਨਸਾਨ ਇੰਨਾ ਬੇਵੱਸ ਹੋ ਜਾਂਦਾ ਹੈ ਕਿ ਇੰਨਾ ਬੇਵੱਸ ਹੋ ਜਾਂਦਾ ਹੈ ਕਿ ਆਪਣਾ ਦਰਦ ਕਿਸੇ ਹੋਰ ਨੂੰ ਦੱਸ ਨਹੀਂ ਸਕਦਾ, ਕਿ ਆਪਣਾ ਦਰਦ ਕਿਸੇ ਹੋਰ ਨੂੰ ਦੱਸ ਨਹੀਂ ਸਕਦਾ। ਇੰਨਾ ਬੇਬਸ ਕਿ ਆਪਣਾ ਦਰਦ ਆਪਣੇ ਆਪ ਨੂੰ ਹੀ ਦੱਸਿਆ ਜਾਂਦਾ ਹੈ। ਇੰਨਾ ਬੇਬਸ ਕਿ ਆਪਣਾ ਦਰਦ ਆਪਣੇ ਆਪ ਨੂੰ ਹੀ ਦੱਸਿਆ ਜਾਂਦਾ ਹੈ, ਕਿਸੇ ਹੋਰ ਨਾਲ ਦਰਦ ਸਾਂਝਾ ਕਰ ਨਹੀਂ ਸਕਦਾ। ਕਿ ਕਈ ਵਾਰ ਇਨਸਾਨ ਇੰਨਾ ਬੇਵੱਸ ਹੋ ਜਾਂਦਾ ਹੈ, ਇੰਨਾ ਬੇਵੱਸ ਹੋ ਜਾਂਦਾ ਹੈ, ਕਦੀ ਆਪਣਿਆਂ ਅੱਗੇ ਤੇ ਕਦੀ ਆਪਣੇ ਅੱਗੇ। ਇੰਨਾ ਬੇਬਸ ਕਿ ਉਸਨੂੰ ਕੁਝ ਸਮਝ ਨਹੀਂ ਆਉਂਦਾ ਕਿ ਇਹ ਜੋ ਦਰਦ ਹੈ ਮੈਂ ਕਿਸ ਨਾਲ ਸਾਂਝਾ ਕਰਾਂ। ਕਈ ਵਾਰ ਇਨਸਾਨ ਇੰਨਾ ਬੇਵੱਸ ਹੋ ਜਾਂਦਾ ਹੈ, ਕਈ ਵਾਰ ਇਨਸਾਨ ਇੰਨਾ ਬੇਵੱਸ ਹੋ ਜਾਂਦਾ ਹੈ।